ਹਾਂਜੀ।
ਕੁਲਬੀਰ ਕੌਰ।
ਤੇ ਆ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡੇ ਲਈ?
ਕਹਿਣਾ ਚਾਹਾਂਗੇ, ਜਲ ਪਾਣੀ ਦੀ ਸੇਵਾ ਹੋਣ ਲੱਗੀ ਆ, ਜਲ ਪਾਣੀ ਛਕੋ ਸਾਰੇ ਭੈਣ ਭਰਾਵਾਂ ਨੂੰ ਜਲ ਪਾਣੀ।
ਤਾਂ ਕਿਸ ਕੁ ਟਾਈਮ ਦੇ ਜਿਹੜੀ ਇਹ ਸ਼ੁਰੂ ਕੀਤੀ ਗਈ ਸੇਵਾ ਤੇ?
9:30 ਵਜੇ ਕੀਤੀ ਵੀਰ ਜੀ।
ਹਾਂਜੀ।
4 ਵਜੇ ਤੱਕ।
4 ਵਜੇ ਤੱਕ?
ਹਾਂਜੀ, 4 ਵਜੇ।
ਤਾਂ ਕਿਹੜੀ ਜਗ੍ਹਾ?
ਪਾਣੀ ਵੀ ਤਿਆਰ ਹੋਣ ਡਿਆ।
ਕਿਹੜੀ ਜਗ੍ਹਾ ਤੇ ਲਾਈ ਗਈ?
ਪਿੰਡ ਸਭਰਾ, ਮੋੜ ਬੁੱਢੇ ਕੇ ਦਾ ਬਾਈ।
ਬੱਬੀ ਸਰਪੰਚ ਦੇ ਘਰ।
ਬੱਬੀ ਸਰਪੰਚ ਦੇ ਘਰ ਲਾਈ।
ਕਿਹੜਾ ਪਿੰਡ ਆ? ਤਾਂ ਕੀ ਕਹਿਣਾ ਚਾਹੋਗੇ ਜਿਹੜੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਾਈ ਗਈ ਆ?
ਇੱਥੇ ਸਭਰਾ, ਪਿੰਡ ਸਭਰਾ 'ਚ ਲੱਗੀ ਹੈ।
ਹਾਂਜੀ।
ਹਰ ਇੱਕ ਨੂੰ ਠੰਡੇ ਜਲ ਦੀ ਛਬੀਲ ਪਿਲਾਈ ਜਾਂਦੀ ਹੈ। ਬਾਅਦ 'ਚ ਲੰਗਰ ਵੀ ਤਿਆਰ ਹੋਣ ਡਿਆ, ਉਹ ਵੀ ਚਲਾਇਆ ਜਾਊਗਾ। 4 ਵਜੇ ਤੱਕ ਚੱਲੂਗਾ।
ਨਾਂ ਕੀ ਬਾਬਾ ਜੀ ਤੁਹਾਡਾ?
ਮੇਰਾ ਨਾਂ ਜੀ ਬਾਬਾ ਸਾਰ ਸਿੰਘ।
ਅੱਜ ਤੁਹਾਡੇ ਵੱਲੋਂ ਜਿਹੜਾ ਮਿੱਠੇ ਜਲ ਦੀ ਛਬੀਲ ਲਾਈ ਗਈ ਆ ਤੇ ਕੀ ਕਹਿਣਾ ਚਾਹੋਗੇ?
ਇਹ ਸਾਡੀ ਭੈਣ ਲੱਗਦੀ ਆ। ਤੇ ਇਹਨਾਂ ਗੁੱਡੀਆਂ ਦੇ ਮਤਲਬ ਵੀ ਇਹਨਾਂ ਕੋਲ ਇਹਨਾਂ ਨੇ ਕੀਤਾ ਉਪਰਾਲਾ ਬਹੁਤ ਵਧੀਆ।
ਹਾਂਜੀ।
ਗੱਫਾ ਪਾਣੀ ਵੀ ਤਿਆਰ ਹੋਣ ਡਿਆ।
ਜੀ।
ਤੇ ਇਹ ਆਪਣਾ ਜਲ ਪਾਣੀ ਦੀ ਠੰਡੇ ਦੀ ਜਿਹੜੀ ਆ।
ਕਿਹੜੀ ਕਿਹੜੀ ਜਗ੍ਹਾ ਤੇ ਲਾਈ ਹੈ?
ਇਹ ਜਿੱਥੇ ਮਤਲਬ ਬੁੱਢੇ ਕਾ ਦਾ ਮੋੜ ਵੱਜਦਾ ਜਿਹੜਾ, ਜਿੱਥੇ ਬੱਬੀ ਸਰਪੰਚ ਦਾ ਘਰ ਆ।
ਹਾਂਜੀ।
ਹਾਂ, ਹੁਣੇ ਸਰਪੰਚ ਸਾਹਿਬ ਵੀ ਗਏ ਨਾਲ ਇੱਥੇ, ਉਹਨਾਂ ਜਲ ਦਿੱਤਾ।
ਤੇ ਕਿੰਨੇ ਕੁ ਟਾਈਮ ਤੇ ਜਿਹੜਾ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਾਈ ਤੇ ਕਿੰਨੇ ਚਿਰ ਤੱਕ ਚੱਲੂਗੀ ਇਹ?
4 ਵਜੇ ਤੱਕ।
4 ਵਜੇ ਤੱਕ ਚੱਲੂਗੀ ਤੇ ਮੇਰੇ ਹਿਸਾਬ ਨਾਲ 10 ਕੁ ਵਜੇ ਸ਼ੁਰੂ ਹੋ ਗਿਆ।
9:30 ਵਜੇ।
9:30 ਵਜੇ ਸ਼ੁਰੂ ਹੋ ਗਈ।
ਹਾਂਜੀ।
ਹਾਂ, ਤੇ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ, ਜਲ ਪਾਣੀ ਆ ਕੇ ਛਕੋ, ਨਾਲੇ ਮਤਲਬ ਵੀ ਜਾਓ ਘਰਾਂ ਨੂੰ, ਰੌਣਕ ਨੂੰ ਵਧਾਓ।